Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਸ਼ੰਭੂ ਬਾਰਡਰ ਦੀ ਐਕਸਕਲੂਸਿਵ ਵੀਡੀਓ ਤੁਹਾਨੂੰ ਦਿਖਾ ਰਿਹਾ, ਜਦੋਂ ਸ਼ੰਭੂ ਬਾਰਡਰ ਦੀ ਸਟੇਜ ਦੇ ਉੱਪਰ punjabpolice ਚੜ੍ਹ ਜਾਂਦੀ ਹੈ ਔਰ ਉਸ ਤੋਂ ਬਾਅਦ ਸਟੇਜ ਨੂੰ ਪੱਟ ਕੇ ਸੁੱਟ ਦਿੱਤਾ ਜਾਂਦਾ, ਪੱਖੇ ਸਾਰੇ ਪੱਟੇ ਜਾਂਦੇ ਆ ਤੇ ਫਿਰ ਜਿਹੜੇ ਬੋਰਡ ਲੱਗੇ ਹੋਏ ਸੀ, ਜਿਹੜੇ ਹੋਰਡਿੰਗ ਲੱਗੀਆਂ ਹੋਈਆਂ ਸਾਰੀਆਂ ਉਹ ਪੱਟ ਦਿੱਤੀਆਂ ਜਾਂਦੀਆਂ। ਸਾਰੀ ਬਿਜਲੀ ਦੀ ਜਿਹੜੀ ਪੂਰੀ ਚੱਲਦੀ ਸੀ ਉੱਥੋਂ ਤੁਹਾਨੂੰ ਦੱਸ ਦਈਏ ਕਿ ਸਪਲਾਈ ਉਹ ਸਾਰੀ ਪੱਟ ਦਿੱਤੀ ਜਾਂਦੀ ਹੈ, ਕਿਉਂਕਿ ਸ਼ੰਭੂ ਬਾਰਡਰ ਵੀ ਜਿਹੜਾ ਅੱਜ ਰਾਤ ਨੂੰ ਖੋਲ੍ਹਿਆ ਜਾਏਗਾ। ਕੁਝ ਹੀ ਘੰਟਿਆਂ ਦੇ ਵਿੱਚ ਸ਼ੰਭੂ ਬਾਰਡਰ ਖੁੱਲ੍ਹ ਜਾਏਗਾ। ਔਰ ਦੂਜੇ ਪਾਸੇ ਅੱਜ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਮੀਟਿੰਗ ਦੇ ਵਿੱਚ ਆਇਆ ਗਿਆ ਸੀ, ਜਿਹੜਾ ਇੱਕ ਸੱਦਾ ਦਿੱਤਾ ਗਿਆ ਸੀ, ਕੇਂਦਰ ਦੇ ਨਾਲ ਮੀਟਿੰਗ ਹੁੰਦੀ ਆ ਔਰ ਉਸ ਤੋਂ ਬਾਅਦ ਜਦੋਂ ਮੋਹਾਲੀ ਵੱਲ ਨੂੰ ਜਾਣ ਲੱਗਦੇ ਆ, ਮੀਟਿੰਗ ਖਤਮ ਹੋਣ ਤੋਂ ਬਾਅਦ ਚਾਰ ਮਈ ਦਾ ਅਗਲਾ ਪ੍ਰੋਗਰਾਮ ਰੱਖਿਆ ਗਿਆ ਮੀਟਿੰਗ ਦੇ ਲਈ, ਪਰ ਐਨ ਮੌਕੇ ਤੇ ਜਿਹੜਾ ਉੱਥੇ ਏਅਰਪੋਰਟ ਰੋਡ ਦੇ ਉੱਪਰ ਹੀ ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਹੋਣਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਔਰ ਉਸ ਤੋਂ ਬਾਅਦ ਪੂਰਾ ਐਕਸ਼ਨ ਸ਼ੁਰੂ ਹੁੰਦਾ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ ਪਹੁੰਚਦੇ ਆ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਦੇ ਉੱਪਰ ਵੀ ਦੇਖੋ ਕਿਸ ਪ੍ਰਕਾਰ ਸਟੇਜ ਦੇ ਉੱਪਰ ਚੜੇ ਹੋਏ ਨੇ ਪੁਲਿਸ ਮੁਲਾਜ਼ਮ। ਔਰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨੈਟ ਕਿਤੇ ਨਹੀਂ ਚੱਲ ਰਿਹਾ, ਨਾ ਸ਼ੰਭੂ ਬਾਰਡਰ ਤੇ ਨੈਟ ਚੱਲ ਰਿਹਾ, ਨਾ ਖਨੌਰੀ ਬਾਰਡਰ ਤੇ ਨੈਟ ਚੱਲ ਰਿਹਾ, ਨਾ ਪਟਿਆਲਾ ਦੇ ਕੁਝ ਇਲਾਕਿਆਂ ਦੇ ਵਿੱਚ ਨੈਟ ਚੱਲ ਰਿਹਾ। ਤਾਂ ਲੋਕ ਬਹੁਤ ਜ਼ਿਆਦਾ ਦੇਖਣਾ ਵੀ ਚਾਹੁੰਦੇ ਆ ਕਿ ਆਖਰਕਾਰ ਹੋ ਕੀ ਰਿਹਾ ਪੰਜਾਬ ਦੇ ਵਿੱਚ, ਸ਼ੰਭੂ ਬਾਰਡਰ ਤੇ ਕੀ ਹੋ ਰਿਹਾ, ਖਨੌਰੀ ਬਾਰਡਰ ਤੇ ਕੀ ਹੋ ਰਿਹਾ। ਪਰ ਦੇਖੋ ਇੱਕ ਵਾਰ ਮੈਂ ਕਹੂੰਗਾ ਕਿ ਵਿਕਰਮ ਫੁੱਲ ਸਕਰੀਨ ਬਿਲਕੁਲ ਕਰ ਦਿੱਤੀ ਜਾਏ ਔਰ ਐਕਸਕਲੂਸਿਵ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਿਹਾ ਸ਼ੰਭੂ ਬਾਰਡਰ ਦੀ, ਸ਼ੰਭੂ ਬਾਰਡਰ ਦੀ ਸਟੇਜ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਮੋਰਚਾ ਸਾਂਭਿਆ ਗਿਆ, ਸਾਰੇ ਪੱਖੇ ਲਾਹ ਦਿੱਤੇ ਗਏ ਨੇ ਔਰ ਸਾਰੀਆਂ ਦੇਖ ਸਕਦੇ ਹੋ ਕੁਰਸੀਆਂ ਚੱਕ ਕੇ ਸੁੱਟ ਦਿੱਤੀਆਂ ਗਈਆਂ ਨੇ ਔਰ ਪੂਰੀ ਬਿਜਲੀ ਸਪਲਾਈ ਜਿਹੜੀ ਹੁੰਦੀ ਸੀ ਉਹ ਜਿਹੜੀ ਸਾਰੀ ਹੈ ਉਹ ਕਰ ਦਿੱਤੀ ਗਈ ਹੈ ਖਤਮ, ਔਰ ਜਿੰਨੇ ਬੋਰਡ ਸਾਰੇ ਲੱਗੇ ਹੋਏ ਸੀ ਉਹਨਾਂ ਨੂੰ ਵੀ ਪੱਟ ਕੇ ਸੁੱਟ ਦਿੱਤਾ ਗਿਆ ਹੈ। ਸ਼ੰਭੂ ਬਾਰਡਰ ਕੁਝ ਘੰਟਿਆਂ ਦੇ ਵਿੱਚ ਖੁੱਲਣ ਵਾਲਾ ਹੈ ਔਰ ਨਾਲ ਨਾਲ ਤੁਸੀਂ ਚੱਲਦੀ ਇਸ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਕਿਉਂਕਿ ਸ਼ੇਅਰ ਕਰੋਗੇ ਤਾਂ ਲੋਕਾਂ ਤੱਕ ਪਹੁੰਚੇਗੀ ਔਰ ਲੋਕ ਜਿਹੜੇ ਆ ਘਰਾਂ ਦੇ ਵਿੱਚ ਬੈਠੇ ਬਹੁਤ ਸਾਰਾ ਕੁਝ ਦੇਖਣਾ ਵੀ ਚਾਹੁੰਦੇ ਆ ਕਿ ਆਖਰਕਾਰ ਸ਼ੰਭੂ ਬਾਰਡਰ ਤੇ ਕੀ ਹੋਇਆ, ਖਨੌਰੀ ਬਾਰਡਰ ਤੇ ਕੀ ਹੋਇਆ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਮੌਕੇ ਦੀ ਵੀਡੀਓ ਜਿਹੜੀ ਸ਼ੰਭੂ ਬਾਰਡਰ ਦੇ ਕਿਸ ਪ੍ਰਕਾਰ ਡਾਂਗਾਂ ਦੇ ਨਾਲ ਜਿਹੜਾ ਪੂਰਾ ਪੱਖੇ ਕੱਲੇ ਕੱਲੇ ਲਾਏ ਜਾ ਰਿਹਾ, ਸ਼ੈੱਡ ਜਿਹੜਾ ਉਸ ਨੂੰ ਵੀ ਪੱਟਿਆ ਜਾਏਗਾ ਔਰ ਉਸ ਤੋਂ ਬਾਅਦ ਪੂਰੀ ਸਟੇਜ ਪਰਾਂ ਕਰ ਦਿੱਤੀ ਜਾਏਗੀ, ਖਦੇੜ ਦਿੱਤੀ ਜਾਏਗੀ ਤੇ ਫਿਰ ਇਹ ਪੂਰਾ ਰਸਤਾ ਜਿਹੜਾ ਉਹ ਖੋਲਿਆ ਜਾਣਾ ਹੈਗਾ। ਤਾਂ ਪੈਨਿਕ ਨਾ ਹੋਵੇ, ਜਿਸ ਦੇ ਕਰਕੇ ਪੁਲਿਸ ਨੇ ਇਸ ਦੇ ਪਹਿਲਾਂ ਹੀ ਜਿਹੜਾ ਪ੍ਰਬੰਧ ਕੀਤੇ ਹੋਏ ਨੇ, ਕੋਈ ਘਬਰਾਹਟ ਨਾ ਪੈਦਾ ਹੋਵੇ ਜਿਹਦੇ ਕਰਕੇ ਐਵੇਂ ਜਿਹੜਾ ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਉਹ ਚੀਜ਼ਾਂ ਨੂੰ ਲੈ ਕੇ ਵੀ ਪੂਰਾ ਧਿਆਨ ਇੱਥੇ ਰੱਖਿਆ ਗਿਆ ਹੈਗਾ। ਲਗਭਗ ਇੱਕ ਸਾਲ ਤੋਂ ਇਹ ਪੂਰਾ ਚੱਲ ਰਿਹਾ ਸੀ ਮੋਰਚਾ ਸ਼ੰਭੂ ਔਰ ਖਨੌਰੀ ਬਾਰਡਰ ਦਾ। ਸੱਤ ਗੇੜਾਂ ਦੀ ਜਿਹੜੀ ਹੈ ਮੀਟਿੰਗ ਹੋ ਚੁੱਕੀ ਸੀ, ਅੱਜ ਸੱਤਵੇਂ ਗੇੜ ਦੀ ਮੀਟਿੰਗ ਖਤਮ ਹੋਈ ਸੀ, ਅੱਠਵੇਂ ਗੇੜ ਦੀ ਮੀਟਿੰਗ ਜਿਹੜੀ ਹੈ ਚਾਰ ਮਈ ਨੂੰ ਕਿਹਾ ਗਿਆ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਸਾਰਾ ਕੰਮ ਹੋਇਆ, ਪੁਲਿਸ ਦੇ ਵੱਲੋਂ ਮੋਰਚਾ ਸਾਂਭਿਆ ਗਿਆ। ਮੋਰਚੇ ਦੇ ਨਾਲ ਜਿਹੜਾ ਤੁਸੀਂ ਦੇਖੋ ਕਿਸ ਪ੍ਰਕਾਰ ਇੱਥੋਂ ਸਾਰਾ ਬਾਰਡਰ ਵੀ ਖਾਲੀ ਕਰਾਇਆ ਗਿਆ, ਸ਼ੰਭੂ ਬਾਰਡਰ ਵੀ ਖੋਲ੍ਹਿਆ ਗਿਆ ਔਰ ਖਨੌਰੀ ਬਾਰਡਰ ਵੀ ਖੋਲ੍ਹਿਆ ਗਿਆ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਹੈਗਾ ਅੱਧੀ ਰਾਤ ਨੂੰ ਜਿਹੜਾ ਹੈ ਲੋਕ ਕਿਸਾਨਾਂ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਬਹਾਦਰਗੜ੍ਹ ਲਿਆਂਦਾ ਗਿਆ ਹੈਗਾ, ਜਿੱਥੇ ਕਮਾਂਡੋ ਸੈਂਟਰ ਬਣਿਆ ਹੋਇਆ ਉੱਥੇ ਕਿਸਾਨਾਂ ਨੂੰ ਲਿਆਂਦਾ ਗਿਆ ਹੈਗਾ, ਉੱਥੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਗਿਆ। ਪਰ ਆ ਤਸਵੀਰਾਂ ਦੇ ਵਿੱਚ ਦੇਖੋ ਕਿਸ ਪ੍ਰਕਾਰ ਪੂਰਾ ਸਟੇਜ ਜਿਹੜੀ ਆ ਪੱਟ ਦਿੱਤੀ ਗਈ ਆ ਔਰ ਇਹ ਸਾਰਾ ਅੱਜ ਹੁਣ ਸ਼ੰਭੂ ਔਰ ਪੰਜਾਬ ਹਰਿਆਣਾ ਬਾਰਡਰ ਖੁੱਲ੍ਹ ਜਾਏਗਾ। ਪੰਜਾਬ ਸਰਕਾਰ ਲਗਾਤਾਰ ਤਰਕ ਦੇ ਰਹੀ ਹੈ ਕਿ ਭਾਈ ਇੱਕ ਸਾਲ ਤੋਂ ਸਾਰੇ ਬਾਰਡਰ ਬੰਦ ਸੀ, ਸਾਰੇ ਰਸਤੇ ਬੰਦ ਸੀ, ਪਰ ਅਸੀਂ ਜਿਹੜਾ ਮਜਬੂਰ ਹੋ ਕੇ ਸਾਨੂੰ ਸਾਰਾ ਕੁਝ ਕਰਨਾ ਪੈ ਰਿਹਾ, ਕਿਉਂਕਿ ਅਸੀਂ ਲਗਾਤਾਰ ਕਹਿ ਰਹੇ ਸੀ ਕਿ ਇਸ ਨੂੰ ਖੋਲ੍ਹਿਆ ਜਾਵੇ, ਸੜਕਾਂ ਨੂੰ ਨਾ ਰੋਕਿਆ ਜਾਵੇ। ਉਸੇ ਤਰਜ਼ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੁਲਿਸ ਕਿਸ ਪ੍ਰਕਾਰ ਸਟੇਜ ਦੇ ਉੱਪਰ ਚੜ੍ਹੀ ਹੈ ਔਰ ਸਟੇਜ ਤੋਂ ਕੱਲੀ ਕੱਲੀ ਚੀਜ਼ ਜਿਹੜੀ ਹੈ ਪੱਟ ਦਿੱਤੀ ਗਈ ਹੈ। ਕਦੇ ਇੱਕ ਵਾਰ ਤੁਹਾਨੂੰ ਲੈ ਚੱਲਾਂਗੇ ਇਸ ਵੀਡੀਓ ਤੱਕ ਜਿਹੜੀ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਹੈ।
ਇਹ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਦੇਖੋ, ਪੰਜਾਬ ਪੁਲਿਸ ਦੇ ਜਵਾਨ ਜੋ ਨੇ।